ਸ਼ਹਿਰ ਵਾਸੀਆਂ ਨੂੰ ਬੜਾ ਹੀ ਚਾਅ ਹੁੰਦਾ ਹੈਗਾ, ਕਿਉਂਕਿ ਬਹੁਤ ਸਾਲਾਂ ਤੋਂ, ਅਠਾਰਾਂ ਸਾਲ ਜਿਸ ਤਰ੍ਹਾਂ ਤੁਸੀਂ ਦੱਸਿਆ, ਮਨੋਕਾਮਨਾ ਪੂਰੀਆਂ ਹੁੰਦੀਆਂ ਤੇ ਇੱਕ ਇੱਕ ਅਰਜੀ ਬਾਲਾ ਜੀ ਦੇ ਦਰਬਾਰ ਦੇ ਵਿੱਚ ਖੋਲ੍ਹ ਕੇ ਉਹਨਾਂ ਦੇ ਸਾਹਮਣੇ ਕੀਤੀ ਜਾਂਦੀ ਹੈ ਤੇ ਬਹੁਤ ਸਾਰੀਆਂ ਮਨੋਕਾਮਨਾ ਪੂਰੀਆਂ ਵੀ ਹੋਈਆਂ ਬਹੁਤ ਜਾਣਿਆਂ ਦੇ।
ਹੂੰ ਜੀ।
ਕਿਸੇ ਦਾ ਕੋਈ, ਈਵਨ ਕਿ ਮੈਨੂੰ ਖੁਦ ਕਈਆਂ ਨੇ ਕਿਹਾ ਹੈਗਾ ਵੀ ਮੇਰੇ ਆਏ ਪੈਸੇ, ਮੇਰਾ ਸੋਨਾ ਗੁੰਮ ਗਿਆ ਸੀਗਾ ਤਾਂ ਮੈਂ ਅਰਜੀ ਚੜ੍ਹਾਈ ਤਾਂ ਉਹ ਜਿਸ ਬਟੂਏ ਦੇ ਵਿੱਚ ਮੈਂ ਲੱਭਦੀ ਸੀ, ਉਹਦੀ ਅੰਦਰ ਸਿਉਣ ਦੇ ਵਿੱਚ ਵੜਿਆ ਹੋਇਆ ਐਂ ਲੱਭਿਆ ਜਾਣੀ।
ਹੂੰ ਹੂੰ ਜੀ
ਤਾਂ ਇੱਦਾਂ ਦਾ ਬਹੁਤ ਵਧੀਆ ਤੇ ਬੜਾ ਅੱਛਾ ਇੰਤਜ਼ਾਮ ਹੁੰਦਾ। ਬੜਾ ਦੂਜੇ ਸ਼ਹਿਰਾਂ ਤੋਂ ਵੀ ਲੋਕ ਆਉਂਦੇ ਨੇ, ਅਹਿਮਦਗੜ੍ਹ ਤੋਂ, ਰਾਏਕੋਟ ਤੋਂ, ਬੜੀਆਂ ਮੰਡਲੀਆਂ ਇੱਥੇ ਪਹੁੰਚਦੀਆਂ ਨੇ ਤੇ ਜਿਹੜੇ ਬਾਲਾ ਜੀ ਦੇ ਭਗਤ ਨੇ।
ਹੂੰ
ਤੇ ਮੈਂ ਸਾਰੀ ਟੀਮ ਨੂੰ ਬਹੁਤ ਬਹੁਤ, ਬੜੇ ਮਿਹਨਤੀ ਬੱਚੇ ਨੇ, ਬੜੀ ਵਧੀਆ ਜਿਵੇਂ ਕਹਿੰਦੇ ਇੰਤਜ਼ਾਮ ਹੁੰਦਾ, ਭੰਡਾਰਾ ਖੁੱਲ੍ਹਾ ਹੁੰਦਾ, ਸਾਰੀ ਰਾਤ ਚੱਲਦਾ ਜੀ। ਤਾਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬੱਬਰ ਜੀ, ਹਨਾ, ਜਿਹੜਾ ਦੂਜੇ ਸ਼ਹਿਰਾਂ 'ਚ ਸਾਡਾ ਪ੍ਰੋਗਰਾਮ ਪਹੁੰਚਾਉਂਦੇ ਹੋ।
ਜੀ,
ਮੈਂ ਸ਼੍ਰੀ ਬਾਲਾਜੀ ਸਾਲਾਸਰ ਧਾਮ ਸੇਵਾ ਸਮਿਤੀ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਠੀਕ ਹੈ, thank you. ਤੇ ਕਿਸ ਤਰ੍ਹਾਂ ਦੇ ਜਾਗਰਣ ਦੀ ਅੱਜ ਤਿਆਰੀ ਹੋਈ ਹੈ ਤੇ ਕਿੰਨਾ ਕੁ ਅੱਜ ਇੱਥੇ ਰਸ਼ ਹੋਇਆ ਵਾ, ਕੀ ਕਹੋਗੇ?
ਆ ਸਾਲਾਸਰ ਬਾਲਾ ਜੀ ਦਾ ਅਠਾਰਵਾਂ ਜਾਗਰਣ ਹੈ। ਸਾਨੂੰ ਬਹੁਤ ਟਾਈਮ ਹੋ ਗਿਆ ਇਸ ਜਾਗਰਣ ਦੀ ਤਿਆਰੀ ਕਰਦੇ ਹੋਏ ਤੇ ਅੱਜ ਇਸ ਜਾਗਰਣ 'ਚ ਜੋਤ ਸਾਲਾਸਰ ਧਾਮ ਤੋਂ ਆ ਰਹੀ ਹੈ।
ਜੀ।
ਤੇ ਇਸ ਜਾਗਰਣ 'ਚ ਗਾਇਕ ਕਰਤਾ ਬੰਟੂ ਭਈਆ ਦਿੱਲੀ ਤੇ ਹੈ ਤੇ ਸ਼ੀਤਲ ਪਾਂਡੇ ਦਿੱਲੀ ਤੋਂ ਹੈ।
ਜੀ।
ਤੇ ਇਸ ਜਾਗਰਣ 'ਚ ਜਿਹੜੀ ਅਰਜ਼ੀ ਚੜ੍ਹਦੀ ਹੈ, ਉਹ ਮਹਿੰਦੀਪੁਰ ਬਾਲਾ ਜੀ ਤੇ ਚੜ੍ਹਦੀ ਹੈ ਤੇ ਅਸੀਂ ਆਹ ਅਰਜ਼ੀਆਂ ਲੈ ਕੇ ਮਹਿੰਦੀਪੁਰ ਬਾਲਾ ਜੀ 'ਚ ਚੜ੍ਹਾਉਣ ਜਾਂਦੇ।
ਜੀ। ਤੇ ਉਮੀਦ ਹੈ ਜੀ ਕਿ ਸਾਰਿਆਂ ਨੂੰ ਜਿਹੜੀ ਵੀ ਇੱਥੇ ਅਰਜ਼ੀ ਚੜ੍ਹਦੀ ਹੈ, ਉਹ ਜ਼ਰੂਰ ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਜੀ।
ਪੂਰੀ ਹੁੰਦੀ ਹੈ। ਸਾਡਾ ਤਾਂ ਆਹ ਮੰਨਣਾ ਹੈ ਤੇ ਵਿਸ਼ਵਾਸ ਹੈ ਕਿ ਜਿਹੜੀ ਅਰਜ਼ੀ ਇੱਥੇ ਚੜ੍ਹਦੀ ਹੈ, ਉਹ ਜ਼ਰੂਰ ਉਹਦੀ ਇੱਛਾ ਪੂਰੀ ਹੁੰਦੀ।
ਜੀ ਜੀ ਅਰਜ਼ੀ ਦੇ ਵਿੱਚ ਕੀ ਕਹੋਗੇ ਭਗਤਾਂ ਨੂੰ, ਅਰਜ਼ੀ ਦੇ ਵਿੱਚ ਕੀ ਕੀ ਲੈ ਕੇ ਆਉਣ ਉਹ ਜੀ?
ਅਰਜ਼ੀ ਦੀ ਵਿਧੀ ਹੈ, ਅਰਜ਼ੀ ਇੱਕ ਲਾਲ ਤੇ ਪੀਲੇ ਕੱਪੜੇ 'ਚ ਪੰਜ ਜਾਂ ਦਸ ਰੁਪਏ ਰੱਖ ਕੇ ਇੱਕ ਪਲੇਨ ਪੇਪਰ ਤੇ ਨਾਮ, ਪਿਤਾ ਦਾ ਨਾਮ, ਸਥਾਨ ਤੇ ਗੋਤਰ, ਤੇ ਜਦੋਂ ਆਪਾਂ ਅਰਜ਼ੀ ਬੰਨ੍ਹਦੇ ਹਾਂ, ਗੱਠ ਬੰਨ੍ਹਦੇ ਹਾਂ, ਤਾਂ ਆਪਣੀ ਮਨੋਕਾਮਨਾ ਆਪਣੇ ਮਨ 'ਚ ਧਾਰਨ ਕਰਕੇ ਗੱਠ ਨੂੰ ਬੰਨ੍ਹਦੇ ਤੇ ਉਹ ਅਰਜ਼ੀ ਇੱਥੇ ਬਾਲਾ ਜੀ ਪੰਡਾਲ 'ਚ ਚੜਾ ਜਾਣ।
ਜੀ। ਹੂੰ ਜੀ। ਜੀ। ਜੀ।
ਤੇ ਸਾਡਾ ਵਿਸ਼ਵਾਸ ਹੈ ਕਿ ਜਦੋਂ ਬ- ਮਹਿੰਦੀਪੁਰ ਬਾਲਾ ਜੀ ਕੋਲ ਅਰਜ਼ੀ ਖੁੱਲ੍ਹਦੀ ਹੈ ਤੇ ਬਾਬਾ ਉਸ ਬੰਦੇ ਦੀ ਮਨੋਕਾਮਨਾ ਸੁਣਦਾ ਹੈ ਤੇ ਉਹਦਾ ਜੋ ਮਨੋਕਾਮਨਾ ਮੰਨਦਾ, ਉਹ ਪੂਰੀ ਹੁੰਦੀ।
ਜੀ। ਜੀ, ਠੀਕ ਹੈ। ਕਿਸ ਤਰ੍ਹਾਂ ਦਾ ਜਾਗਰਣ ਹੈ ਇਹ ਔਰ ਕਿੱਦਾਂ ਦੀਆਂ ਮੰਡਲੀਆਂ ਇੱਥੇ ਆਈਆਂ ਔਰ ਕਿੰਨਾ ਕੁ ਆਨੰਦ ਆਇਆ ਜੀ ਇੱਥੇ ਭਗਤਾਂ ਦਾ ਰਸ਼?
ਜਾਗਰਣ ਜੀ ਬੜੀ ਧੂਮਧਾਮ ਨਾਲ ਕਰਵਾ ਰਹੇ ਹਾਂ ਅਸੀਂ। ਦੋ ਗਾਇਕ ਆ ਰਹੇ ਆ ਸਾਡੇ, ਬੰਟੂ ਭਈਆ ਤੇ ਸ਼ੀਤਲ ਪਾਂਡੇ ਜੀ।
ਜੀ।
ਜੋਤ ਸਾਲਾਸਰ ਧਾਮ ਤੋਂ ਆਈ ਹੈ ਜੀ।
ਜੀ।
ਬੜੀ ਸ਼ਰਧਾ ਨਾਲ ਕਰਵਾ ਰਹੇ ਹਾਂ, ਬੜੇ ਵਿਸ਼ਵਾਸ ਨਾਲ ਕਰਵਾ ਰਹੇ ਹਾਂ। ਅਠਾਰ੍ਹਵਾਂ ਜਾਗਰਣ ਹੈ ਸਾਡਾ।
ਹੂੰ
ਬਾਲਾ ਜੀ ਮਹਾਰਾਜ।
ਮਹਾਰਾਜ ਕੀ ਜੈ।
ਲਈ।
ਇਸ ਜਾਗਰਣ ਦੀ ਪੂਰੇ ਸ਼ਹਿਰ ਵਾਲਿਆਂ ਨੂੰ, ਜਗਰਾਉਂ ਵਾਲਿਆਂ ਨੂੰ, ਈਵਨ ਕਿ ਬਾਹਰੋਂ ਵੀ ਲੋਕ, ਸੰਗਤਾਂ ਬਹੁਤ ਦੂਰ ਦੂਰ ਤੋਂ ਆਉਂਦੀਆਂ ਤੇ ਉਹਨਾਂ ਨੂੰ ਪੂਰਾ ਪੂਰਾ ਸਾਲ ਇਸ ਜਾਗਰਣ ਦੀ ਉਡੀਕ ਰਹਿੰਦੀ ਹੈ ਵੀ ਇਹ ਜਾਗਰਣ ਕਦੋਂ ਆਏਗਾ।
ਹਾਂ।
ਲੋਕਾਂ ਦੇ ਵਿੱਚ ਅ- ਅਲੱਗ ਹੀ ਉਤਸ਼ਾਹ ਹੁੰਦਾ ਇਸ ਜਾਗਰਣ ਦੇ ਪ੍ਰਤੀ, ਕਿਉਂਕਿ ਲੋਕਾਂ ਦੀ ਸਭ ਇੱਥੇ ਮਨੋਕਾਮਨਾ ਪੂਰਨ ਹੁੰਦਾ, ਉਹਨਾਂ ਦੀ ਗੱਲਬਾਤ ਬਾਬਾ ਸੁਣਦਾ ਹੈ, ਸਾਡਾ ਵਿਸ਼ਵਾਸ ਹੈ। ਇਸ ਕਰਕੇ ਅਸੀਂ ਤਾਂ ਇਹੀ ਕਹਾਂਗੇ ਲੋਕ ਧੂਮ ਧਮਾਕੇ ਨਾਲ ਚੜ੍ਹ ਚੜ੍ਹ ਕੇ ਇੱਥੇ ਪਹੁੰਚਣ ਤੇ ਬਾ- ਜਾਗਰਣ ਦੀ ਸ਼ੋਭਾ ਵਧਾਉਣ ਤੇ ਬਾਬਾ ਦੇ ਆਸ਼ੀਰਵਾਦ ਪ੍ਰਾਪਤ ਕਰਨ।
ਓਕੇ।
ਮਾਤਾ ਚਿੰਤਪੁਰਨੀ ਕਲੱਬ ਵੱਲੋਂ ਹਰ ਸਾਲ ਭੰਡਾਰਾ ਲਗਾਇਆ ਜਾਂਦਾ ਹੈ। ਐਤਕੀਂ ਵੀ ਉਹਨਾਂ ਦੀ ਕਿਰਪਾ ਦੇ ਨਾਲ ਹੀ ਭੰਡਾਰਾ ਲਗਾਇਆ ਗਿਆ ਹੈ।
ਜੀ, ਔਰ ਕਿਸ ਤਰ੍ਹਾਂ ਦੀਆਂ ਤਿਆਰੀਆਂ ਜੀ ਭੰਡਾਰੇ ਸੰਬੰਧੀ?
ਇਸ ਜਗਰਾਤੇ ਦੀ ਹਰੇਕ ਨੂੰ ਉਡੀਕ ਹੁੰਦੀ ਹੈ ਤੇ ਹਰੇਕ ਹੀ ਮਈ ਦੇ ਮਹੀਨੇ 'ਚ ਉਡੀਕਦਾ ਹੁੰਦਾ ਵੀ ਇਹ ਜਗਰਾਤਾ ਹੋਵੇ।
ਹੂੰ। ਹੂੰ।
ਐਤਕੀਂ ਇਹਨਾਂ ਨੇ ਇਸ ਮਹੀਨੇ ਕਰਾਇਆ ਤੇ ਸਾਰੇ ਹੀ ਪੁੱਛਦੇ ਸੀ ਵੀ ਐਤਕੀਂ ਜਗਰਾਤਾ ਤੇ ਮਤਲਬ ਹੋਣਾ ਨਹੀਂ, ਤੇ ਅਸੀਂ ਕਿਹਾ ਨਹੀਂ, ਲੇਟ ਆ, ਮਤਲਬ ਅ, ਤਕਰੀਬਨ ਅ, ਨਵੰਬਰ ਦੇ ਮਹੀਨੇ 'ਚ, ਦਸੰਬਰ ਦੇ ਮਹੀਨੇ 'ਚ ਹੋਣ ਲੱਗਾ ਇਹ, ਤੇ ਸਭ ਨੂੰ ਇਸ ਦੀ ਉਡੀਕ ਹੁੰਦੀ ਹੈ।
ਜੀ।
ਸੋ ਬਾਲਾ ਜੀ ਦੀ ਕਿਰਪਾ ਹੋਈ ਹੈ।
ਹਾਂਜੀ।
ਜੀ।
ਅਠਾਰਵਾਂ ਜਾਗਰਣ ਬਹੁਤ ਵਧੀਆ, ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ।
ਹੂੰ।
ਸੋ ਇੱਥੇ ਭੰਡਾਰੇ ਵੀ ਬਹੁਤ ਤਰ੍ਹਾਂ ਦੇ ਲੱਗ ਰਹੇ ਨੇ।
ਜੀ।
ਮਾਤਾ ਚਿੰਤਪੁਰਨੀ ਕਲੱਬ ਜੀ ਵੱਲੋਂ ਲੱਗਿਆ ਔਰ ਆਪਣਾ ਦੂਸਰੇ ਮੈਂਬਰਸ਼ਿਪ ਵੱਲੋਂ ਵੀ ਲੱਗਿਆ ਜਾ ਰਿਹਾ। ਚਾਹ ਦਾ ਭੰਡਾਰਾ ਵੀ ਬਹੁਤ ਵਧੀਆ ਲੱਗ ਰਿਹਾ। ਹਰ ਇੱਕ ਤਰ੍ਹਾਂ ਦਾ ਬਹੁਤ ਵਧੀਆ ਪ੍ਰੋਗਰਾਮ ਹੋ ਰਿਹਾ ਬਾਲਾ ਜੀ।
ਠੀਕ।
ਬੋਲ ਸੱਚੇ ਦਰਬਾਰ ਕੀ ਜੈ।
ਵਾਰ ਕੀ ਜੈ।